ਕੀ ਨਾਂ ਆਪਣਾ ਤੇ ਕੀ ਗੱਲ ਹੋਈ ਸਾਰੀ?
ਮੇਰਾ ਨਾਮ ਅਨੂ ਹੈਗਾ ਵਾ, ਮੈਂ ਦੇਵ ਹਸਪੀਟਲ ਕੰਮ ਕਰਦੀ ਹਾਂ ਤੇ ਮੇਰਾ ਘਰ ਵਾਲਾ ਨਸ਼ੇ ਕਰਦਾ ਆ। ਅੱਜ ਮੇਰੇ ਵਿਆਹ ਨੂੰ ਛੇ ਸਾਲ ਹੋ ਚੱਲੇ।
ਕਿਹੜੀ ਜਗ੍ਹਾ ਤੁਸੀਂ ਰਹਿੰਦੇ ਹੋ ਜੀ?
ਮੈਂ ਰਹਿੰਦੀ ਹਾਂ ਜਵਾਹਰ ਨਗਰ, ਅੱਠ ਨੰਬਰ ਗਲੀ, ਦਰਗਾਹ ਵਾਲੀ।
ਹਾਂਜੀ ਹਾਂਜੀ, ਕੀ ਗੱਲ ਹੋਈ ਅੱਜ ਸਾਰਾ?
ਘਰ ਵਾਲੇ ਨੇ ਰਾਤੀ ਮੇਰੇ ਕੋਲ ਪੈਸੇ ਮੰਗੇ, ਮੈਂ ਉਹਦੇ ਕੋਲ ਪੈਸੇ ਮੰਗਣ ਉਹ ਮੈਨੂੰ ਦੇਣ ਨਹੀਂ ਦਿਆ ਖਰਚਾ ਪਾਣੀ। ਮੈਂ ਕਿਹਾ ਰੋਟੀ ਪਾਣੀ ਬਣਾਉਣਾ, ਰੋਜ਼ ਮੈਨੂੰ ਕਹਿੰਦਾ ਆਪਣੇ ਕੰਮ ਤੋਂ ਰੋਟੀ ਪਾਣੀ ਲੈ ਕੇ ਆ। ਮੈਂ ਰੋਜ਼ ਰੋਜ਼ ਕਿੱਥੋਂ ਲਿਆਵਾਂ? ਜੇ ਮੈਂ ਇਹਨੂੰ ਕੋਲ ਪੈਸੇ ਮੰਗੇ, ਅੱਗੋਂ ਹੱਥੋਂ ਪਾਈ ਕਰਦਾ ਵਾ। ਮੇਰੇ ਕੋਲ ਜਿੰਨੇ ਮੇਰੇ ਪੈਸੇ ਸੀ ਉਹ ਵੀ ਖੋਹ ਲਏ ਇਹਨੇ। ਮੇਰੇ ਕੋਲ ਪੰਜ ਹਜ਼ਾਰ ਰੁਪਈਆ, ਪੰਜ ਹਜ਼ਾਰ ਦਾ ਪੰਜ ਹਜ਼ਾਰ ਹੀ ਖੋਹ ਲਿਆ।
ਇਹ ਹੁਣ ਤੋਂ ਤੰਗ ਕਰਦਾ ਕਿ ਪਏ- ਪਹਿਲੇ ਸ਼ੁਰੂ ਤੋਂ ਹੀ?
ਕਾਫੀ ਟਾਈਮ ਤੋਂ ਤੰਗ ਕਰਨ ਦਾ, ਮੈਂ ਔਖੀ ਸੌਖੀ ਨਾ ਕੱਟੀ ਜਾਂਦੀ ਆ। ਰਾਤ ਦਾ ਮਾਰ ਮਾਰ ਕੇ ਆ ਵੇਖੋ ਕੀ ਹਾਲ ਕੀਤਾ। ਨਨਾਣ ਵੀ ਇਹਨੇ ਵੀ ਹੱਥ ਚੁੱਕਿਆ, ਘਰ ਵਾਲੇ ਨੇ ਵੀ ਹੱਥ ਚੁੱਕਿਆ। ਕਦੀ ਕੰਧਾਂ ਨਾਲ ਟੱਕਰਾਂ ਮਾਰਦਾ, ਕਦੀ ਫਾਹ ਦਿੰਦੇ ਆ। ਰਾਤੀ ਫਾਹ ਦੇਂਦੇ ਸੀ ਮੇਰੇ ਗਲ 'ਚ ਪਾ ਕੇ।
ਕਿੰਨੇ ਬੰਦੇ ਸੀ ਟੋਟਲ ਜਿਨ੍ਹਾਂ ਨੇ ਤੁਹਾਡੇ ਨਾਲ ਇਹ-
ਤਿੰਨ ਜਾਣੇ ਸੀ, ਇਹ ਨਨਾਣ ਸੀ ਮੇਰੀ, ਘਰ ਵਾਲਾ ਸੀ ਤੇ ਨਨਾਣ ਵੀ ਆ ਸੀ। ਸਹੁਰਾ ਮੈਨੂੰ ਮੈਨੂੰ ਗਾਲਾਂ ਕੱਢਣ ਦਿਆ ਸੀ।
ਨਹੀਂ, ਕੀ ਮੇਨ ਪੈਸੇ ਮੰਗਦੇ, ਕੀ ਕਾਰਨ ਕੀ ਹੈ ਜੀ?
ਪੈਸੇ ਮੰਗਣ ਦਿਆ ਸੀ ਮੇਰੇ ਕੋਲ ਤੇ ਕਹਿੰਦਾ ਸੀ ਨਸ਼ੇ ਕਰਨੇ, ਪੈਸੇ ਦੇ। ਮੈਂ ਕਿਹਾ ਨਹੀਂ ਹੈਗੇ। ਤਾਂ ਅੱਗੋਂ ਮੈਨੂੰ ਕਹਿੰਦਾ ਕਿ ਪੈਸੇ ਲੈ ਕੇ ਦੇ, ਜਿੱਥੋਂ ਮਰਜ਼ੀ ਲੈ ਕੇ ਦੇ। ਜਿਹੜੇ ਮੇਰੇ ਜੇਬ 'ਚ ਹੈਗੇ ਉਹ ਵੀ ਕੱਢ ਕੇ ਲੈ ਗਿਆ।
ਮਤਲਬ ਅੱਗੇ ਵੀ ਤੁਹਾਡੇ ਕੋਲ ਪੈਸੇ ਦੀ ਡਿਮਾਂਡ ਕਰਦਾ ਸੀ ਸ਼ੁਰੂ ਤੋਂ?
ਹਾਂਜੀ ਅੱਗੇ ਵੀ ਹਾਂਜੀ ਅੱਗੇ ਵੀ ਡਿਮਾਂਡ ਕਰਦਾ। ਕੋਈ ਵੀ ਘਰ ਦੀ ਚੀਜ਼ ਹੁੰਦੀ ਵੇਚ ਦਿੰਦਾ ਫੜ ਕੇ, ਕੋਈ ਵੀ ਜੋ ਵੀ ਆਂਦਾ ਸਾਰਾ ਕੁਝ ਵੇਚ ਦਿੰਦਾ। ਭਾਂਡੇ ਤੱਕ ਇਹਨੇ ਵੇਚ ਦਿੱਤੇ ਘਰ ਦੇ।
ਕੀ ਸਮ ਅਹ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ?
ਮੈਂ ਕੰਪਲੇਨ ਕੀਤੀ, ਰਾਤ ਦੀ ਕੰਪਲੇਨ ਪਾਈ, ਕੋ ਕੋਈ ਕਾਰਵਾਈ ਨਹੀਂ ਹੋਈ ਮੇਰੀ।
ਕੀ ਸਮਝਦੇ, ਕਿਉਂ ਨਹੀਂ ਕਾਰਵਾਈ ਹੁੰਦੀ ਪਈ?
ਉਹ ਕਹਿੰਦੇ ਨਸ਼ੇ ਕਰਦਾ, ਅਸੀਂ ਨਹੀਂ ਕੁਛ ਕਰ ਸਕਦੇ ਵੀ। ਮੈਂ ਜਦੋਂ ਕਹਿੰਦੀ ਮਾਰਦਾ ਕੁੱਟਦਾ ਵਾ, ਸਰ ਨੂੰ ਵੀ ਦੱਸਿਆ ਸੀ ਮੈਂ ਮੁਲਾਜ਼ਮ ਨੂੰ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਸੁਧਰ ਜਾਏਗਾ, ਸੁਧਰ ਜਾਏਗਾ। ਇੰਨੀ ਗੱਲ ਕਹਿ ਕੇ ਟਾਲ ਦਿੰਦੇ ਮੈਨੂੰ।
ਇਹ ਛੇ ਸਾਲ ਤੋਂ ਤੁਸੀਂ ਇਹਨਾਂ ਨਾਲ ਇਸ ਤਰ੍ਹਾਂ ਹੀ?
ਹਾਂਜੀ, ਇੱਦਾਂ ਹੀ ਕੱਢੀ ਜਾਂਦੀ ਆ। ਕਦੀ ਮਾਰਦਾ, ਕਦੀ ਲੋਕਾਂ ਨਾਲ ਭੰਡ ਦਿੰਦਾ, ਮੇਰੇ ਭੈਣ ਭਰਾਵਾਂ ਨਾਲ ਮੈਨੂੰ ਗਲਤ ਕਰਦਾ ਆ।
ਤੇ ਰਾਤੀ ਕਿਸ ਤਰ੍ਹਾਂ ਤੁਹਾਡਾ ਬਚਾਅ ਹੋਇਆ ਜੀ ਉਹਦੇ ਬਾਰੇ?
ਰਾਤੀ ਬਚਾਦਾ ਆ ਕਿ ਮੈਨੂੰ ਮਾਰਨ ਦੇ ਹੀ ਆ, ਮੈਨੂੰ ਛੱਡਣ ਨਹੀਂ ਦੇ ਹੀ। ਮਿੰਟ ਮਿੰਟ ਤੇ ਮੈਨੂੰ ਮਾਰੀ ਜਾਂਦੇ, ਮਾਰੀ ਜਾਂਦੇ। ਅੱਕ ਕੇ ਮੈਂ ਆਪਣੇ ਕੱਪੜੇ ਫਿਰ ਲਾਏ, ਇਹ ਮੇਰੇ ਕੱਪੜੇ ਪਾੜੀ ਜਾਂਦੇ ਸੀ। ਮੈਂ ਕਿਹਾ ਤੁਸੀਂ ਕੱਪੜੇ ਕੀ ਪਾੜਨ ਦੇ, ਮੈਂ ਤੁਹਾਨੂੰ ਲਾਹ ਦਿੰਦੀ ਆ। ਅੱਕ ਕੇ ਜਦੋਂ ਕੱਪੜੇ ਲਾਏ ਫਿਰ ਇਹ ਸਾਰੇ ਗਏ। ਫਿਰ ਮੇਰਾ ਭਰਾ ਮੈਨੂੰ ਮ- ਛਡਾਉਣ ਆਇਆ ਤੇ ਮੇਰੇ ਭਰਾ ਦੇ ਵੀ ਹੱਥੀਂ ਪੈ ਗਏ ਦੋਵੇਂ ਜਣੇ, ਨਨਾਣ ਵੀ ਆ ਤੇ ਘਰ ਵਾਲਾ।
ਹੁਣ ਪ੍ਰਸ਼ਾਸਨ ਕੋ ਕੀ ਡਿਮਾਂਡ ਕਰਦੇ ਜੀ?
ਮੇਰੀ ਡਿਮਾਂਡ ਇਹੀ ਹੈ ਕਿ ਬਸ ਮੇਰਾ ਘਰ ਵਾਲਾ ਜਿਹੜਾ ਨਸ਼ੇ ਕਰਦਾ, ਨਨਾਣ ਮੇਰੀ ਇੱਥੇ ਨਾ ਰਵੇ। ਘਰ ਵਾਲਾ ਨਸ਼ੇ ਕਰਦਾ ਤਾਂ ਨਸ਼ੇ ਛਡਾਏ ਜਾਣ, ਜਿਹੜੇ ਆ ਚੋਰੀਆਂ ਕਰਦਾ ਵਾ, ਜੋ ਕਰਦਾ ਇਹ ਸਾਰਾ ਕੁਛ ਛਡਾਇਆ ਜਾਵੇ।
ਇਹਨਾਂ ਦੇ ਕੋਈ ਮਾਮਲਾ ਪਹਿਲੇ ਵੀ ਦਰਜ ਹੈਗਾ ਕੋਈ ਚੋਰੀ ਵਗੈਰਾ ਦਾ ਜਿਵੇਂ?
ਬੜੇ ਚੋਰੀਆਂ ਚੋਰੀਆਂ ਬਾਊ ਜੀ।
ਹਾਂਜੀ, ਚੋਰੀਆਂ ਦੇ ਚ ਦਰਜ ਦਰਜ ਹੈਗਾ ਜੇ। ਤੇ
ਹਾਂਜੀ, ਹੁਣ ਪੁਲਿਸ ਨੂੰ ਕੋਈ- ਪੁਲਿਸ ਕੋ ਕੀ ਕੰਪਲੇਂਟ ਮੰਗ ਕਰਦੇ ਪੁਲਿਸ ਕੋਲੋਂ?
ਮੈਂ ਇਨਸਾਫ ਦਿਓ ਮੈਨੂੰ ਬਸ।
ਕੀ ਨਾਮ ਕੀ ਤੁਹਾਡੇ ਹਸਬੰਡ
ਮੇਰਾ ਮੇਰੇ ਹਸਬੈਂਡ ਦਾ ਨਾਮ ਹੈਗਾ ਦੀਪਕ।
ਤੇ ਤੁਹਾਡਾ ਨਾਮ ਕੀ ਹੈ ਜੀ?
ਅਨੂ ਹੈਗਾ ਜੀ। ਮੇਰਾ ਤਿੰਨ ਸਾਲ ਦਾ ਬੱਚਾ ਇੱਕ।
ਉਹ ਆਪਣਾ ਤੇ ਕੀ ਕਿ- ਕਿਹੜੇ ਇਲਾਕੇ 'ਚ ਰਹਿੰਦੇ, ਕੀ ਗੱਲ ਹੋਈ ਸਰ?
ਸਰ, ਮੇਰਾ ਨਾਮ ਸੁਨੀਤਾ ਆ।
ਹਾਂਜੀ।
ਤੇ ਮੈਂ ਦਰਗਾਹ ਵਾਲੀ ਗਲੀ ਅੱਠ ਨੰਬਰ 'ਚ ਰਹਿੰਦੀ ਹਾਂ।
ਹਾਂਜੀ।
ਮੇਰੀ ਬੇਟੀ ਦੀ ਮੈਰਿਜ ਨੂੰ ਪੰਜ ਸਾਲ ਹੋ ਗਏ, ਛੇਵਾਂ ਸਾਲ ਲੱਗਾ ਹੋਇਆ।
ਹਾਂਜੀ।
ਤੇ ਛੇ ਸਾਲ ਤੋਂ ਹੀ ਇਹਨਾਂ ਦੀ ਇੱਕ ਵਾਰੀ ਨਹੀਂ, ਬੜੀ ਵਾਰੀ ਕੰਪਲੇਨ, ਕੁੜੀ ਨੂੰ ਮਾਰ ਕਟਾਈ ਇੰਨੀ ਕਰਦੇ ਆ ਨਾ, ਜਦੋਂ ਕੁੜੀ ਘਰ ਜਾਂਦੀ ਹੈ ਕੁੱਟ ਕੇ ਕੱਢ ਦਿੰਦੇ ਆ। ਆ ਬੇਟਾ ਹੋਣ ਵਾਲਾ ਸੀ, ਉਦੋਂ ਵੀ ਇਹਨਾਂ ਨੇ ਮਾਰ ਕਟਾਈ ਕੀਤੀ।
ਕੀ ਮੰਗ
ਆਪਾਂ ਕੰਪਲੇਨ ਦਿੱਤੀ, ਸਾਡਾ ਕੋਈ ਸੁਣਵਾ ਨਹੀਂ ਹੋਇਆ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲੋਂ?
ਮੈਂ ਇਹੀ ਮੰਗ ਕਰਦੀ ਕਿ ਮੇਰੀ ਬੇਟੀ ਨੂੰ ਇਨਸਾਫ ਦਿੱਤਾ ਜਾਏ। ਉਹ ਆਪਣੇ ਬੱਚੇ ਨੂੰ ਪਾਲ ਰਹੀ ਹੈ, ਸਾਰਾ ਦਿਨ ਬੇਟਾ ਮੈਂ ਸਾਂਭਦੀ ਹਾਂ। ਉਹ ਮਿਹਨਤ ਕਰਕੇ ਰਾਤ ਨੂੰ ਆਉਂਦੀ ਹੈ ਕੰਮ ਤੋਂ, ਸਵੇਰੇ ਜਾਂਦੀ ਆ। ਉੱਥੇ ਜਾ ਕੇ ਉਹਦਾ ਜਲੂਸ ਕੱਢਦਾ, ਕੁੜੀ ਕੋਲ ਪੈਸੇ ਮੰਗਦਾ ਨਸ਼ੇ ਪੱਤੇ ਵਾਸਤੇ। ਉੱਤੋਂ ਜਿਹੜਾ ਚੋਰੀਆਂ ਚਕਾਰੀਆਂ ਕਰਦਾ, ਸਾਡੇ ਘਰ ਆ ਕੇ ਲਾਮਾ ਲੈ ਕੇ ਆਉਂਦੇ ਆ। ਇਹ ਨਸ਼ਿਆਂ ਪੱਤੇ ਵਾਲੀ ਚੋਰੀਆਂ ਵੀ ਕਰਦਾ। ਜਦੋਂ ਤਨਖਾਹ ਮਿਲਦੀ ਹੈ, ਤਨਖਾਹ ਖੋਹ ਕੇ ਰਾਤ ਦੀ ਵੀ ਪੈਸੇ ਪੰਜ ਹਜ਼ਾਰ ਰੁਪਇਆ ਲੈ ਗਿਆ। ਮੇਰੀ ਹੱਥ ਜੋੜ ਕੇ ਬੇਨਤੀ ਹੈ ਪ੍ਰਸ਼ਾਸਨ ਅੱਗੇ ਕਿ ਮੇਰੀ ਧੀ ਨੂੰ ਇਨਸਾਫ ਦਿੱਤਾ ਜਾਵੇ। ਧੀਆਂ ਅਸੀਂ ਘਰ ਬਿਠਾ ਕੇ ਸੌਖੇ ਨਹੀਂ ਹਾਂ, ਸਾਨੂੰ ਪਤਾ ਕਈ ਧੀਆਂ ਵਿਆਹੀਆਂ ਆਪਣੇ ਘਰ ਵਸਣ ਵਾਸਤੇ।
ਕੀ ਅ, ਦੱਸੋ ਸਾਰਾ ਮੈਟਰ।
ਮੇਰਾ ਨਾਂ ਜਸਪਾਲ ਜੇ।
ਹਾਂਜੀ।
ਮੈਂ ਰਾਤੀ ਚਾਚੀ ਨੇ ਮੈਨੂੰ ਮੰਜਨ ਕੋਲਗੇਟ ਲੈਣ ਭੇਜਿਆ ਸੀ। ਮੰਜਨ ਕੋਲਗੇਟ ਲੈ ਕੇ ਆਉਂਦੇ ਤੇ ਅੱਗੋਂ ਉਹ ਦੇ ਸੀ ਲੜਨ, ਤੇ ਅੱਗੋਂ ਮੈਂ ਉਹਨੂੰ ਉਹਦੇ ਘਰ ਵਾਲੇ ਨੂੰ ਕਿਹਾ, ਮੈਂ ਕਿਹਾ ਨੋਨੀ ਤੂੰ ਕੀ ਕਰਦਾ ਪਿਆ ਵਾ, ਤੂੰ ਉਹਨੂੰ ਕੁੱਟਦਾ ਪਿਆ ਵਾ, ਤੇ ਮੈਂ ਕਿਹਾ ਤੂੰ ਚੰਗੀ ਗੱਲ ਥੋੜ੍ਹੀ ਨਾ ਕਰਨ ਡਿਆ ਵਾ।
ਹੂੰ। ਹੂੰ। ਹੂੰ।
ਤੇ ਅੱਗੋਂ ਉਹਨੂੰ ਕਹਿੰਦਾ, ਉਹਨੂੰ ਪੈਸਿਆਂ ਦੀ, ਉਹਨੂੰ ਕਹਿੰਦਾ ਵੈਸੇ ਪੈਸੇ ਦੇ, ਤੇ ਇਹ ਪੈਸੇ ਕਿੱਥੋਂ ਉਹਨੇ ਦੇਣੇ?
ਹੂੰ।
ਤੇ ਇੰਨੀ ਗੱਲ ਹੋਈ ਆ ਤੇ ਉਹ ਗੱਲ ਮੇਰੇ ਪੈ ਗਏ ਦੋਨੇ ਜਾਣੇ, ਮੇਰੇ ਗੱਲ ਪਏ ਆ।
ਹੂੰ।
ਤੇ ਮੈਂ ਉੱਥੋਂ ਆਇਆ ਵਾਂ ਐ ਨੂੰ ਘਰੇ, ਚਾਚੀ ਹੋਣਾਂ ਨੂੰ ਆਣ ਕੇ ਕਿਹਾ ਵਾ, ਤੇ ਮੇਰੇ ਮੇਰੇ ਇੱਧਰ ਆਣ ਕੇ ਫਿਰ ਬਾਅਦ 'ਚ ਉਹਦੇ ਗੱਲ ਪੈ ਗਏ ਆ।
ਹੂੰ ਤੇ ਇਸ ਬਾਰੇ ਤੁਸੀਂ ਪੁਲਿਸ ਪੁਲਿਸ ਨੂੰ ਕੰਪਲੇਂਟ ਕੀਤੀ, ਕੀ ਸਮਝਦੇ ਕਿਉਂ ਨਹੀਂ ਤੱਕ ਤੁਹਾਡੀ ਗੱਲ?
ਰਾਤੀ ਆਪਾਂ ਕੰਪਲੇਂਟ ਤੇ ਦੇ ਕੇ ਆਏ ਜੇ, ਉਹ ਵੀ ਦਾਰੂ ਉਹਨਾਂ ਨੇ ਪੀਤੀ ਹੋਈ ਸੀ, ਠੀਕ ਜੇ।
ਹਾਂ।
ਉਹ ਗੱਲ ਸੁਣਦੇ ਪਏ ਨਹੀਂ ਆ, ਗੱਲ ਸੁਣਦੇ ਨਹੀਂ ਆ। ਉਹ ਅੱਗੋਂ ਕਹਿੰਦੇ ਆ ਕੋਈ ਗੱਲ ਨਹੀਂ, ਤੇਈ ਚੌਵੀ ਦਾ ਪਰਚਾ ਹੋਏਗਾ, ਕਹਿੰਦੇ ਉਹ ਕੋਈ ਉਹ 'ਚ ਕੋਈ ਡਿਮਾਂਡ ਹੋਣੀ।